ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਾ ਸਿੱਖ, ਜਿਹੜਾ ਕਿ ਪਿੰਡ ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ ਸੀ। ਸਿੱਖੀ ਦਾ ਪ੍ਰਚਾਰ ਕਰਦਾ ਸੀ। ਇੱਕ ਦਿਨ ਗੁਰੂ ਦਾ ਉਹ ਸਿੰਘ ਪ੍ਰਚਾਰ ਕਰਦਿਆਂ ਕਰਦਿਆਂ ਕਾਫੀ ਦੂਰ ਦੇ ਪਿੰਡਾਂ ਵਿੱਚ ਚਲਾ ਗਿਆ ਤੇ ਵਾਪਿਸ ਮੁੜਦਿਆਂ ਮੁੜਦਿਆਂ ਉਸ ਨੂੰ ਰਾਤ ਪੈ ਗਈ। ਤਾਂ ਉਹ ਸਿੰਘ ਨੇ ਸੋਚਿਆ, ਰਾਤ ਬਹੁਤ ਹੋ ਚੁੱਕੀ ਹੈ, ਕਿਉਂ ਨਾ ਅੱਜ ਦੀ ਰਾਤ ਇਸ ਜੰਗਲ ਵਿੱਚ ਹੀ ਗੁਜ਼ਾਰ ਲਵਾਂ ਤੇ ਸਵੇਰੇ ਦੀ ਲੋਅ ਲੱਗਦਿਆਂ ਹੀ ਜੀ, ਕਿਉਂ ਨਾ ਅੱਜ ਦੀ ਰਾਤ ਇਸ ਜੰਗਲ ਵਿੱਚ ਹੀ ਗੁਜ਼ਾਰ ਲਵਾਂ ਤੇ ਸਵੇਰ ਦੀ ਲੋਅ ਲੱਗਦਿਆਂ ਹੀ ਸ੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦੇਵਾਂਗਾ। ਇੰਨਾ ਸੋਚ ਕੇ ਉਹ ਗੁਰੂ ਦਾ ਸਿੰਘ ਸਾਹਮਣੇ ਦਿਖਾਈ ਦੇ ਰਹੀ ਇੱਕ ਪੱਥਰ ਦੀ ਮੜ੍ਹੀ 'ਤੇ ਲੰਮਾ ਪੈ ਗਿਆ ਤੇ ਜਲਦੀ ਹੀ ਉਸ ਦੀ ਅੱਖ ਲੱਗ ਗਈ। ਸਵੇਰੇ ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਨਿਤਨੇਮ ਕਰਨ ਤੋਂ ਬਾਅਦ ਉਹ ਸਿੰਘ ਵੱਲ ਚਾਲੇ ਪਾਉਣ ਲੱਗਾ ਤਾਂ ਉਸ ਨੇ ਥੱਲੇ ਵੱਲ ਝਾਤੀ ਮਾਰੀ ਤਾਂ ਕੀ ਦੇਖਦਾ ਹੈ ਕਿ ਉਹ ਰਾਤ ਭਰ ਇੱਕ ਕਰੜੇ ਪੀਰ ਦੀ ਮੜ੍ਹੀ 'ਤੇ ਸੁੱਤਾ ਰਿਹਾ ਸੀ, ਜਿਸ ਨੂੰ ਦੇਖ ਕੇ ਉਹ ਸਿੰਘ ਥੋੜ੍ਹਾ ਜਿਹਾ ਘਬਰਾ ਗਿਆ ਅਤੇ ਕਿਉਂਕਿ ਉਸ ਨੇ ਸੁਣਿਆ ਹੋਇਆ ਸੀ ਕਿ ਕਰੜਾ ਪੀਰ ਉਸ ਦੀ ਮੜ੍ਹੀ ਦਾ ਨਿਰਾਦਰ ਕਰਨ ਵਾਲਿਆਂ ਨੂੰ ਪੁੱਠਾ ਟੰਗ ਦਿੰਦਾ ਹੈ। ਇਹ ਸੋਚਦਿਆਂ ਹੀ ਉਸ ਸਿੰਘ ਨੇ ਆਪਣੇ ਦੋਨੋਂ ਹੱਥ ਜੋੜੇ, ਬੇਨਤੀ ਕੀਤੀ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ, ਕਿਉਂਕਿ ਮੇਰੇ ਕੋਲੋਂ ਇਹ ਗਲਤੀ ਅਣਜਾਣੇ ਵਿੱਚ ਹੋਈ ਹੈ। ਬਸ ਇੰਨਾ ਕਹਿਣ ਦੀ ਦੇਰ ਹੋਈ, ਪੀਰ ਨੇ ਉਸ ਸਿੱਖ ਨੂੰ ਪੁੱਠਾ ਟੰਗ ਦਿੱਤਾ। ਉਸ ਸਿੱਖ ਨੇ ਬਥੇਰੇ ਹੱਥ ਪੈਰ ਜੋੜੇ, ਬਥੇਰੇ ਤਰਲੇ ਪਾਏ, ਤਰਲੇ ਮਿੰਨਤਾਂ ਕੀਤੀਆਂ, ਪਰ ਉਸ ਪੀਰ ਨੇ ਉਸਦੀ ਇੱਕ ਨਾ ਸੁਣੀ, ਪੁੱਠਾ ਹੀ ਟੰਗੀ ਰੱਖਿਆ। ਲਾਗੇ ਦੇ ਪਿੰਡਾਂ ਵਿੱਚ।
ਲਾਗੇ ਦੇ ਪਿੰਡਾਂ ਵਿੱਚ ਇਹ ਗੱਲ ਅੱਗ ਵਾਂਗੂ ਫੈਲ ਗਈ ਕਿ ਇੱਕ ਸਿੱਖ ਕਰੜੇ ਪੀਰ ਨੇ ਪੁੱਠਾ ਟੰਗ ਦਿੱਤਾ ਹੈ। ਇਹ ਗੱਲ ਸੁਣਦਿਆਂ ਹੀ ਪਿੰਡਾਂ ਦੇ ਲੋਕ ਇਕੱਠੇ ਹੋਣਾ ਸ਼ੁਰੂ ਹੋ ਗਏ, ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਦਾ ਗੁਰੂ ਮਹਾਨ ਸੰਤ ਸਿਪਾਹੀ ਹੋਵੇ, ਕੋਈ ਪੀਰ ਕਿਵੇਂ ਟੰਗ ਸਕਦਾ ਹੈ। ਹੁਣ ਤੱਕ ਸਿੰਘ ਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਪੀਰ ਸਾਹਮਣੇ ਸਿਰ ਝੁਕਾ ਕੇ। ਹੁਣ ਉਹ ਸਿੰਘ ਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਕਿ ਉਸ ਨੇ ਪੀਰ ਅੱਗੇ ਸਿਰ ਝੁਕਾ ਕੇ ਕਿੰਨੀ ਵੱਡੀ ਗਲਤੀ ਕਰ ਦਿੱਤੀ ਹੈ। ਫਿਰ ਉਸ ਸਿੰਘ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਹੇ ਸੱਚੇ ਪਾਤਸ਼ਾਹ, ਮੇਰੇ ਕੋਲੋਂ ਭੁੱਲ ਹੋ ਚੁੱਕੀ ਹੈ ਕਿ ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਇਸ ਪੀਰ ਅੱਗੇ ਮੱਥਾ ਟੇਕਿਆ, ਸਿਰ ਝੁਕਾਇਆ ਹੈ। ਕਿਰਪਾ ਕਰਕੇ ਮੇਰੀ ਭੁੱਲ ਬਖਸ਼ਾਓ, ਮੈਨੂੰ ਮਾਫ਼ ਕਰ ਦਿਓ। ਆ ਕੇ ਮੈਨੂੰ ਇਸ ਪੀਰ ਤੋਂ ਬਚਾਓ। ਕਲਗੀਧਰ ਪਾਤਸ਼ਾਹ ਇਹ ਸਭ ਦੇਖ ਰਹੇ ਸਨ ਕਿ ਉਹਨਾਂ ਦੇ ਸਿੰਘ ਨੇ ਉਹਨਾਂ ਨੂੰ ਯਾਦ ਕੀਤਾ ਹੈ। ਗੁਰੂ ਜੀ ਘੋੜੇ 'ਤੇ ਸਵਾਰ ਹੋ ਕੇ ਚੱਲ ਪਏ ਅਤੇ ਉੱਥੇ ਪਹੁੰਚ ਕੇ ਪੀਰ ਨੂੰ ਜਾ ਕੇ ਕਿਹਾ ਕਿ ਹਾਂ ਭਾਈ, ਤੂੰ ਸਾਡਾ ਸਿੰਘ ਪੁੱਠਾ ਕਿਉਂ ਟੰਗਿਆ ਹੋਇਆ ਹੈ? ਪੀਰ ਨੇ ਸਿਰ ਝੁਕਾ ਕੇ ਕਿਹਾ, ਮਹਾਰਾਜ ਜੀ, ਹੁਣ ਤੱਕ ਇਹ ਹੁਣ ਤੁਹਾਡਾ ਸਿੱਖ ਨਹੀਂ ਰਿਹਾ, ਕਿਉਂਕਿ ਜਦੋਂ ਤੱਕ ਇਹ ਤੁਹਾਡਾ ਸਿੱਖ ਸੀ ਤਾਂ ਮੈਂ ਇਸ ਦਾ ਬਾਲ ਵੀ ਵਿੰਗਾ ਨਹੀਂ ਕਰ ਪਾਇਆ। ਸਾਰੀ ਰਾਤ ਇਹ ਮੇਰੀ ਕਬਰ ਉੱਤੇ ਸੁੱਤਾ ਰਿਹਾ, ਪਰ ਉਸ ਵੇਲੇ ਮੇਰੀ ਕੁਛ ਹਿੰਮਤ ਹੀ ਨਾ ਪਈ ਇਸ ਨੂੰ ਕੁਛ ਕਰਨ ਦੀ। ਮੇਰੇ ਸਾਹਮਣੇ ਆਪਣਾ ਸਿਰ ਹੀ ਝੁਕਾ ਦਿੱਤਾ, ਤਾਂ ਇਹ ਹੁਣ ਮੇਰਾ ਹੈ। ਹੁਣ ਮੈਂ ਭਾਵੇਂ ਇਸ ਨੂੰ ਪੁੱਠਾ ਲਮਕਾ ਦੇਵਾਂ ਤੇ ਭਾਵੇਂ ਇਸ ਨੂੰ ਜ਼ਮੀਨ ਵਿੱਚ ਗੱਡ ਦੇਵਾਂ। ਤਦ ਕਲਗੀਆਂ ਵਾਲੇ ਪਾਤਸ਼ਾਹ ਨੇ ਉੱਥੇ ਸਾਰੀ ਸਿੱਖ ਸੰਗਤ, ਮੌਜੂਦ ਸਿੱਖ ਸੰਗਤ ਨੂੰ, ਸਾਰੀ ਸਿੱਖ ਸੰਗਤ ਨੂੰ ਆਦੇਸ਼ ਦਿੱਤਾ ਕਿ ਸਾਨੂੰ ਅਕਾਲ ਪੁਰਖ ਦੇ ਲੜ ਲੱਗਣਾ ਚਾਹੀਦਾ ਹੈ। ਉਸ ਏਕਮਕਾਰ ਦਾ ਨਾਮ ਤੇ ਬਾਣੀ ਪੜ੍ਹੋ। ਉਹ ਆਪੇ ਤੁਹਾਡੇ ਅੰਗ ਸੰਗ ਸਹਾਈ ਹੋਣਗੇ ਤੇ ਤੁਹਾਨੂੰ ਪਾਰ ਲੰਘਾਉਣਗੇ। ਜਗ੍ਹਾ ਜਗ੍ਹਾ ਤੇ ਮੱਥੇ ਨਾ ਰਗੜੋ ਤੇ ਆਪਣੇ ਵਾਹਿਗੁਰੂ ਤੇ ਭਰੋਸਾ ਰੱਖੋ। ਗੁਰੂ ਸਾਹਿਬ ਜੀ ਨੇ ਉਸ ਸਿੰਘ ਨੂੰ ਕਿਹਾ, ਸੱਚੇ ਦਿਲੋਂ ਮੂਲ ਮੰਤਰ ਦਾ ਜਾਪ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰੋ। ਧੰਨ ਗੁਰੂ ਨਾਨਕ ਦੇਵ ਜੀ ਆਪੇ ਭਲੀ ਕਰਨਗੇ। ਤਾਂ ਉਸ ਸਿੰਘ ਨੇ ਇਸ ਤਰ੍ਹਾਂ ਹੀ ਕੀਤਾ ਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਉਸ ਸਿੰਘ ਨੇ ਇੱਦਾਂ ਹੀ ਵਾਹਿਗੁਰੂ ਅਕਾਲ ਪੁਰਖ ਨੂੰ ਯਾਦ ਕੀਤਾ ਤੇ ਥੱਲੇ ਆ ਗਿਆ। ਕਰੜੇ ਪੀਰ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਕਈ ਸੌ ਸਾਲਾਂ ਤੋਂ ਆਪ ਜੀ ਦਾ ਇੰਤਜ਼ਾਰ ਕਰ ਰਿਹਾ ਸੀ। ਮੈਂ ਆਪਣੇ ਵੇਲੇ ਦਾ ਬੜਾ ਕਰਾਮਾਤੀ ਪੀਰ ਸੀ, ਪਰ ਮੈਨੂੰ ਅਹੰਕਾਰ ਆ ਗਿਆ ਤੇ ਮੈਂ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਕਰਾਮਾਤਾਂ ਦੇ ਨਾਲ ਦੁਖੀ ਕਰਨ ਲੱਗ ਪਿਆ ਸਾਂ। ਇੱਕ ਦਿਨ ਇੱਕ ਰੱਬ ਦਾ ਸੱਚਾ ਪੀਰ ਇੱਥੇ ਆਇਆ ਤੇ ਮੈਂ ਉਸ ਦਾ ਵੀ ਬਹੁਤ ਨਿਰਾਦਰ ਕੀਤਾ, ਅਪਮਾਨ ਕੀਤਾ। ਉਸ ਤੋਂ ਬਾਅਦ ਉਸ ਰੱਬ ਦੇ ਬੰਦੇ ਨੂੰ ਮੈਨੂੰ ਸਰਾਪ ਦੇ ਦਿੱਤਾ ਕਿ ਤੂੰ ਤੁਰੰਤ ਹੀ ਪੱਥਰ ਦੀ ਮੜ੍ਹੀ ਦੇ ਵਿੱਚ ਬਦਲ ਜਾਵੇਂਗਾ। ਉਹ ਫਕੀਰ ਸੱਚਾ ਬੰਦਾ ਸੀ। ਉਸ ਦੇ ਬੋਲ ਕਬੂਲ ਹੋ ਗਏ ਤੇ ਮੈਂ ਉਸੇ ਵੇਲੇ ਪੱਥਰ ਦੀ ਮੜ੍ਹੀ ਵਿੱਚ ਸਮਾ ਗਿਆ। ਉਸ ਫਕੀਰ ਨੂੰ ਪੁੱਛਿਆ ਕਿ ਮੇਰੀ ਖਲਾਸੀ ਕਿਵੇਂ ਹੋਵੇਗੀ? ਤਾਂ ਉਸ ਫਕੀਰ ਨੇ ਮੈਨੂੰ ਦੱਸਿਆ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ 10ਵੇਂ ਜਾਮੇ ਵਿੱਚ ਇੱਥੇ ਆਉਣਗੇ ਤੇ ਫਿਰ ਤੇਰੀ ਮੁਕਤੀ ਹੋਵੇਗੀ। ਹੇ ਪੀਰਾਂ ਦੇ ਪੀਰ, ਫਕੀਰਾਂ ਦੇ ਫਕੀਰ, ਧੰਨ ਗੁਰੂ ਗੋਬਿੰਦ ਸਿੰਘ, ਮੇਰੇ ਉੱਤੇ ਕਿਰਪਾ ਕਰੋ ਤੇ ਮੈਨੂੰ ਮੁਕਤੀ ਦੇ ਦੇਵੋ। ਗੁਰੂ ਜੀ ਨੇ ਫਰਮਾਇਆ, ਤੂੰ ਆਪਣੀਆਂ ਕਰਾਮਾਤਾਂ ਦੇ ਨਾਲ ਦੀਨ ਦੁਨੀਆ ਨੂੰ ਬਹੁਤ ਦੁਖੀ ਕੀਤਾ ਸੀ। ਤੈਨੂੰ ਇਸ ਦੀ ਸਜ਼ਾ ਇਸੇ ਜਨਮ ਵਿੱਚ ਮਿਲ ਗਈ ਹੈ ਤੇ ਹੁਣ ਤੂੰ ਉਸ ਅਕਾਲ ਪੁਰਖ ਅੱਗੇ ਆਪਣੇ ਗੁਨਾਹਾਂ ਦੀ ਤੋਬਾ ਕਰ, ਵਾਹਿਗੁਰੂ ਆਪੇ ਭਲੀ ਕਰਨਗੇ। ਪੀਰ ਨੇ ਗੁਰੂ ਸਾਹਿਬ ਦੇ ਬਚਨਾਂ ਅਨੁਸਾਰ ਇਸੇ ਤਰ੍ਹਾਂ ਹੀ ਕੀਤਾ ਤਾਂ ਗੁਰੂ ਸਾਹਿਬ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ ਤੇ ਉਸ ਦੀ 84 ਕੱਟੀ ਗਈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਇਸ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰੋ।